ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਬਹੁਤ ਵੱਡਾ ਧਮਾਕਾ ਹੋ ਗਿਆ ਔਰ ਦੂਜੇ ਪਾਸੇ ਕਾਂਸਟੇਬਲ Amandeep Kaur, ਜਿਹਨੂੰ ਲੈ ਕੇ ਵਿਜੀਲੈਂਸ ਨੇ ਇੱਕ ਵਾਰ ਉਹਨਾਂ ਨੂੰ ਹਸਪੀਟਲ ਦੇ ਵਿੱਚ ਦਾਖਲ ਕਰ ਦਿੱਤਾ ਸੀ। ਕਹਿੰਦੇ ਇਹਦੇ ਪੱਥਰੀ ਦਾ ਦਰਦ ਉੱਠ ਖੜਿਆ ਤੇ ਹੁਣ ਇਹਦਾ ਇਲਾਜ ਕਰਵਾਉਣਾ ਬੜਾ ਹੀ ਜ਼ਰੂਰੀ ਹੈ, ਯਾਨੀ ਏਮਸ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਸੀ ਬਠਿੰਡੇ ਦੇ ਵਿੱਚ। ਔਰ ਉਸ ਤੋਂ ਬਾਅਦ ਖਬਰ ਆਉਂਦੀ ਹੈ ਅੱਜ ਦੀ ਡੇਟ ਦੇ ਵਿੱਚ ਕਿ ਵਿਜੀਲੈਂਸ ਹੱਥ ਖੜੇ ਕਰ ਚੁੱਕੀ ਹੈ ਔਰ ਇਸ ਦੀ ਖਬਰ ਤੁਹਾਨੂੰ ਦਿਖਾਵਾਂਗੇ। ਔਰ ਦੂਜੇ ਪਾਸੇ ਭਗਵੰਤ ਮਾਨ ਦੀ ਪਾਰਟੀ ਦੇ ਵਿੱਚੋਂ ਇੱਕ ਉਹਨਾਂ ਦਾ ਐਮਐਲਏ ਚਿੱਟਾ ਵੇਚਦਾ ਫੜਿਆ ਗਿਆ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਹੜੀ ਕਿ ਇੱਕ ਲੀਡਰ ਦੁਆਰਾ ਦਿੱਤੀ ਜਾ ਰਹੀ ਹੈ। ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਬਦਨਾਮ ਹੋ ਚੁੱਕੀ ਹੈ ਕਿ ਭਗਵੰਤ ਮਾਨ ਦਾ ਆਏ ਦਿਨ ਇੱਕ ਨਾ ਇੱਕ ਵਿਧਾਇਕ ਫੜਿਆ ਜਾਂਦਾ, ਕੋਈ ਨਾ ਕੋਈ ਐਮਐਲਏ ਫੜਿਆ ਜਾਂਦਾ। ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਕਿਹਾ ਜਾ ਰਿਹਾ ਸੀ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਕਿ ਭਗਵੰਤ ਮਾਨ ਸਾਹਿਬ ਬੜਾ ਕਰੀਬ ਨੇ ਕੇਜਰੀਵਾਲ ਦੇ, ਕਹਿਣ ਦੇ ਉੱਤੇ ਕਰਦੇ ਆ ਜੋ ਵੀ ਕਰਦੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨਹੀਂ, ਇੱਥੇ ਕੇਜਰੀਵਾਲ। ਪਰ ਦਰਅਸਲ ਦੇ ਵਿੱਚ ਅੱਜ ਤੁਹਾਡੇ ਸਾਹਮਣੇ ਉਹਦੇ ਵਿੱਚ ਫੁੱਟ ਪੈਂਦੀ ਦਿਖਾਵਾਂਗੇ ਕਿ ਅਰਵਿੰਦ ਕੇਜਰੀਵਾਲ ਨੇ ਇੱਕ ਚਾਲ ਚੱਲ ਦਿੱਤੀ ਹੈ। ਔਰ ਪੰਜਾਬ ਦੇ ਲੋਕਾਂ ਨੇ ਤਾਂ ਪਹਿਲਾਂ ਹੀ ਕਿਹਾ ਸੀ ਕਿ ਭਗਵੰਤ ਮਾਨ ਸਾਹਿਬ, ਇਹ ਦਿੱਲੀ ਦੇ ਲੋਕ ਸਾਡੇ ਪੰਜਾਬ ਦੇ ਨਹੀਂ ਹੋ ਸਕਦੇ, ਤੁਸੀਂ ਭਾਵੇਂ ਦਿੱਲੀ ਦੇ ਸਾਹਮਣੇ ਝੁਕ ਗਏ ਹੋ। ਪਰ ਅੱਜ ਜਿਹੜੀ ਖਬਰ ਦੇਖਣ ਜਾ ਰਹੇ ਹੋ, ਇੱਕ ਇਹਨਾਂ ਦੀ ਹੀ ਪਾਰਟੀ ਦਾ ਬੰਦਾ ਜਿਹੜਾ ਬਹੁਤ ਪੁਰਾਣਾ ਲੀਡਰ ਰਿਹਾ, ਉਹਨਾਂ ਦੇ ਮੂੰਹੋਂ ਤੁਹਾਨੂੰ ਦਿਖਾਵਾਂਗੇ ਕਿ ਭਗਵੰਤ ਮਾਨ ਸਰਕਾਰ ਕਿਵੇਂ ਤਹਿਸ ਨਹਿਸ ਹੋ ਗਈ ਆ ਪੂਰੇ ਪੰਜਾਬ ਦੇ ਅੰਦਰ। ਔਰ ਦੂਜੇ ਪਾਸੇ ਇਹਨਾਂ ਦਾ ਇੱਕ ਐਮਐਲਏ ਵੀ ਫੜਿਆ ਜਾਂਦਾ। ਬਹੁਤ ਵੱਡਾ ਮਾਮਲਾ ਸਾਹਮਣੇ ਆ ਗਿਆ, ਤਾਂ ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ Amandeep Kaur ਦੀ ਅਪਡੇਟ ਸਾਂਝੀ ਕਰੂੰਗਾ, ਜਿਹੜੀ ਕਿ ਬੇਹੱਦ ਜ਼ਿਆਦਾ ਅਹਿਮ ਹੈ। ਸੁਣੋ।
ਮੁੱਖ ਮੰਤਰੀ ਸਾਹਿਬ ਪੱਗ ਤਾਂ ਬੰਨ੍ਹਦੇ ਆ ਭਗਤ ਸਿੰਘ ਦੇ ਰੰਗ ਵਾਲੀ, ਪਰ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਵੀ ਮੁੱਖ ਮੰਤਰੀ ਸਾਹਿਬ, ਇਹ ਪੱਗ ਬੰਨ੍ਹ ਕੇ ਕੁਝ ਨਹੀਂ ਹੋਣਾ। ਭਗਤ ਸਿੰਘ ਵਰਗੇ ਨਾ ਸਿਰਾਂ ਦੀ ਤਲਾਸ਼ ਕਰਨੀ ਪੈਣੀ ਆ। ਤੇ ਜਿਹੜੇ ਐਮਐਲਏ ਤੁਸੀਂ ਲਾਏ ਹੋਏ ਆ ਨਾ, ਕੋਈ ਚਿੱਟਾ ਵਿਕਵਾ ਰਿਹਾ, ਕੋਈ ਸਾਡੇ ਉਹ ਲਾਭ ਸਿੰਘ ਉਗੋਕੇ ਆ, ਉਹ ਐਡਾ ਵੱਡਾ, ਉਹ ਮਤਲਬ ਕਿ ਜੇ ਆਪਾਂ ਕਹਿ ਲਈਏ ਵੀ ਤਪੇ ਦੇ ਵਿੱਚ ਦੜੇ ਸੱਟੇ ਦਾ ਐਡਾ ਵੱਡਾ ਸਕੈਂਡਲ ਚਲਾ ਰਿਹਾ, ਉਹ ਸਾਰੇ ਪੰਜਾਬ ਤੋਂ ਆ ਕੇ ਲੋਕ ਉੱਥੇ ਦੜਾ ਸੱਟਾ ਖੇਡਦੇ, ਸਾਰੇ ਤਪੇ ਨੂੰ ਪਤਾ, ਸਾਰੇ ਭਦੌੜ ਨੂੰ ਪਤਾ। ਸੋ ਇਹੋ ਜਿਹਾ ਕੁਝ ਤਾਂ ਐਮਐਲਏ ਕਰੀ ਜਾਂਦੇ ਆ।
ਕਿਵੇਂ ਦੇਖਦੇ ਹੋ? ਪਹਿਲਾਂ ਤੁਸੀਂ ਆਜ਼ਾਦ ਕੈਂਡੀਡੇਟ ਖੜਦੇ ਹੋ ਆਪਣੀ ਹੀ ਸਰਕਾਰ ਦੇ ਖਿਲਾਫ, ਤੇ ਹੁਣ ਵਲੰਟੀਅਰ ਨੂੰ ਇੰਨਾ ਅਣਗੌਲਿਆ ਕੀਤਾ ਜਾ ਰਿਹਾ ਕਿ ਤੁਹਾਨੂੰ ਪ੍ਰੋਟੈਸਟ ਕਰਨਾ ਪੈ ਰਿਹਾ ਆਪਣੀ ਹੀ ਸਰਕਾਰ ਦੇ ਖਿਲਾਫ।
ਇਹਨਾਂ ਨੇ ਵਰਕਰਾਂ ਨੂੰ ਬਿਲਕੁਲ ਪਿੱਛੇ ਛੱਡਤਾ। ਕਈ ਜਗ੍ਹਾ ਤੇ ਤਾਂ ਐਮਐਲਏ ਨੇ ਇੰਨਾ ਘਾਣ ਕੀਤਾ ਹੋਇਆ, ਤੁਸੀਂ ਸੋਚ ਨਹੀਂ ਸਕਦੇ। ਸੋ ਇਹੀ ਆ, ਇੱਥੇ ਸਾਰੇ ਵਰਕਰ ਨੇ ਜਿਹੜੇ ਉਹ ਇਕੱਠੇ ਹੋਏ ਆ, ਮੈਂ ਸਮਝਦਾ ਉਹਨਾਂ ਦਾ ਉੱਦਮ ਆ ਤੇ ਵਰਕਰਾਂ ਨਾਲ ਹੀ ਪਾਰਟੀ ਆ, ਪਾਰਟੀ ਵਰਕਰਾਂ ਨਾਲ ਹੁੰਦੀ ਆ ਤੇ ਅਸੀਂ ਵਰਕਰਾਂ ਦੇ ਨਾਲ। ਤੁਸੀਂ ਦੇਖੋ, ਦਿੱਲੀ ਤੋਂ ਆਏ ਹੋਏ ਆਗੂਆਂ ਨੂੰ ਉਹਨਾਂ ਨੇ ਚੇਅਰਮੈਨੀਆਂ ਦਿੱਤੀਆਂ, ਫਿਰ ਭਾਈ ਵਰਕਰ ਕਿੱਥੇ ਜਾਣ? ਤੁਸੀਂ ਦੇਖੋ ਵਰਕਰ ਕੀ ਕਰਨ। ਸੋ ਉਸੇ ਦੇ ਖਿਲਾਫ ਆ ਜਿਹੜੇ ਵਰਕਰ ਸਾਡੇ ਉੱਠ ਖੜੇ ਆ।
ਅੱਜ ਤੁਹਾਡਾ ਨਾਰਾ ਦਿੱਲੀ ਵਾਲੇ ਭਜਾਓ ਪੰਜਾਬ ਬਚਾਓ, ਕਿਹੜੇ ਦਿੱਲੀ ਵਾਲਿਆਂ ਦੀ ਗੱਲ ਕਰ ਰਹੇ?
ਇੱਥੇ ਆਪਦੇ ਨਾਲ ਸ਼ਾਸਨ ਚਲਾਉਂਦੇ, ਆਪਦੇ ਹਿਸਾਬ ਨਾਲ ਚਲਾਉਂਦੇ ਆ, ਉਹਨਾਂ ਦਿੱਲੀ ਵਾਲਿਆਂ ਦੀ ਗੱਲ ਹੀ ਕਰ ਰਹੇ ਆ।
ਦਿੱਲੀ ਵਾਲਿਆਂ ਨੂੰ ਅਹੁਦੇਦਾਰੀਆਂ ਦਿੱਤੀਆਂ ਗਈਆਂ ਨੇ, ਕੀ ਪੰਜਾਬ ਦੇ ਨੌਜਵਾਨ ਪੜ੍ਹੇ ਲਿਖੇ ਨਹੀਂ ਹੈਗੇ?
ਇਹੀ ਦੁੱਖ ਦੀ ਗੱਲ ਆ ਨਾ, ਪੜ੍ਹੇ ਲਿਖੇ ਨੇ, ਸਾਰਾ ਕੁਝ ਨੇ, ਤੇ ਜੇ ਪੜ੍ਹੇ ਲਿਖੇ ਨਹੀਂ ਭਾਈ, ਉਦੋਂ ਜਦੋਂ ਝੰਡੇ ਚੱਕਦੇ ਸੀ ਉਦੋਂ ਪੜ੍ਹੇ ਲਿਖੇ, ਉਦੋਂ ਤਾਂ ਪੁੱਛਿਆ ਨਹੀਂ ਗਿਆ ਆਪਾਂ ਨੂੰ ਵੀ ਭਾਈ ਇਹ ਪੜ੍ਹਿਆ ਲਿਖਿਆ ਕਿ ਅਨਪੜ੍ਹ ਆ।
ਇਹਨਾਂ ਦਾ ਇੱਕ ਐਮਐਲਏ ਆ ਲਾਭ ਸਿੰਘ ਉਗੋਕੇ, ਯਾਨੀ ਆਮ ਆਦਮੀ ਪਾਰਟੀ ਦਾ ਇੱਕ ਬਹੁਤ ਵੱਡਾ ਲੀਡਰ ਤੁਹਾਡੇ ਸਾਹਮਣੇ ਆ ਗਈ ਹੈ ਕਿ ਭਾਈ ਉਹ ਚਿੱਟਾ ਤੇ ਦੜਾ ਸੱਟਾ ਚਲਾ ਰਿਹਾ ਹੈ। ਔਰ ਭਗਵੰਤ ਮਾਨ ਸਰਕਾਰ ਕੱਲ ਕਹਿੰਦੀ ਸੀ ਡੈਡਲਾਈਨ ਹੋ ਚੁੱਕੀ ਹੈ, 31 ਜਿਹੜੀ ਤਰੀਕ ਰੱਖੀ ਜਾਂਦੀ ਹੈ, ਇਹ ਵੀ ਦੇਖੋ ਇਹਦੇ ਵਿੱਚ ਗਲਤ ਸਾਬਤ ਹੋ ਗਈ ਹੈ ਪੰਜਾਬ ਦੀ ਸਰਕਾਰ। ਔਰ ਦੂਜੇ ਪਾਸੇ ਕਿਹਾ ਜਾ ਰਿਹਾ ਸੀ ਪੰਜਾਬ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਾ ਬੜਾ ਗੂੜਾ ਰਿਸ਼ਤਾ ਰਿਹਾ, ਕਿਉਂਕਿ ਉਹਨਾਂ ਦੇ ਉਹ ਗੁਰੂ ਨੇ। ਔਰ ਪੰਜਾਬ ਦੇ ਅੰਦਰ ਅੱਜ ਇੱਕ ਖਬਰ ਦਾ ਜਿਹੜਾ ਕਿ ਖੁਲਾਸਾ ਹੋ ਗਿਆ, ਆਮ ਆਦਮੀ ਪਾਰਟੀ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਪਾੜ ਪੈ ਚੁੱਕੀ ਹੈ, ਕਿਉਂਕਿ ਜਿਹੜਾ ਅਰਵਿੰਦ ਕੇਜਰੀਵਾਲ ਨੇ ਦਰਅਸਲ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਡੇਗਣ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਕੰਮ ਕੀਤਾ ਹੈ, ਕਿਉਂਕਿ ਉਹਨੂੰ ਪਤਾ ਕਿ ਮੈਂ ਤਾਂ ਨੰਗਾ ਚਿੱਟਾ ਹੋ ਗਿਆ ਔਰ ਅੱਜ ਹੁਣ ਭਗਵੰਤ ਮਾਨ ਦੀ ਸਰਕਾਰ ਬਚੀ ਹੈ। ਜੇਕਰ ਹੁਣ ਪੰਜਾਬ ਦੇ ਲੋਕਾਂ ਦਾ ਉਹਨਾਂ ਨੂੰ ਪਤਾ ਲੱਗ ਗਿਆ ਕਿ ਜੇਕਰ ਸਾਨੂੰ ਪੰਜਾਬ ਦੇ ਵਿੱਚ ਅਹਿਮੀਅਤ ਮਿਲਦੀ ਤਾਂ ਅਸੀਂ ਇੱਥੇ ਰਹਿੰਦੇ, ਪਰ ਪੰਜਾਬ ਦੇ ਲੋਕ ਉਹਨਾਂ ਦੇ ਵਿਰੁੱਧ ਹੋ ਰਹੇ ਨੇ, ਤਾਂ ਫਿਰ ਉਹਨਾਂ ਨੇ ਸੋਚਿਆ ਕਿ ਪੰਜਾਬ ਦੇ ਵਿੱਚੋਂ ਭਗਵੰਤ ਮਾਨ ਦੀ ਵੀ ਜੜ ਪੱਟੀ ਜਾਵੇ। ਐਸ ਕਰਕੇ ਹੁਣ ਭਗਵੰਤ ਮਾਨ ਨੂੰ ਵੀ ਭਲਕ ਲੱਗ ਗਈ ਆ ਕਿ ਸਾਨੂੰ ਜਿਹੜਾ ਡੇਗਣ ਦਾ ਕੰਮ ਸਭ ਤੋਂ ਵੱਡਾ ਕਰ ਰਿਹਾ, ਉਹ ਅਰਵਿੰਦ ਕੇਜਰੀਵਾਲ ਕਰ ਰਿਹਾ। ਪਹਿਲੀ ਝਲਕ ਕਿੱਥੋਂ ਪੈਂਦੀ ਆ? ਨਾਭੇ ਦੇ ਵਿੱਚ ਇੱਕ ਨੀਂਹ ਪੱਥਰ ਲਾਇਆ ਜਾਂਦਾ, ਜਿਹੜਾ ਕਿ ਹਿੰਦੀ ਦੇ ਵਿੱਚ ਲਾਇਆ ਜਾਂਦਾ, ਕਿਉਂਕਿ ਅਰਵਿੰਦ ਕੇਜਰੀਵਾਲ ਬਹੁਤ ਜ਼ਹਿਰੀਲਾ ਸੱਪ ਹੈ। ਉਹਨੂੰ ਪਤਾ ਸੀ ਕਿ ਇਹਦੇ ਖਿਲਾਫ ਏਜੰਡਾ ਚੱਲੂਗੀ ਪੰਜਾਬ ਦੀ ਜਨਤਾ, ਕਿ ਉਹ ਵਿਰੋਧ ਕਰਨਗੇ ਕਿ ਭਾਈ ਤੂੰ ਇਹ ਨੀਂਹ ਪੱਥਰ ਹਿੰਦੀ ਦੇ ਵਿੱਚ ਕਿਵੇਂ ਲਾ ਦਿੱਤਾ। ਫਿਰ ਤਾਮਿਲਨਾਡੂ ਦੀ ਭਾਸ਼ਾ ਇੱਥੇ ਸਾਡੇ ਉੱਤੇ ਥੋਪੀ ਜਾਂਦੀ ਹੈ, ਕਹਿੰਦੇ ਸਾਡੇ ਸਕੂਲਾਂ ਦੇ ਵਿੱਚ ਤਾਮਿਲ ਪੜ੍ਹਾਈ ਜਾਊਗੀ। ਇਹ ਵੀ ਖਬਰ ਤੁਸੀਂ ਵੇਖ ਚੁੱਕੇ ਹੋ। ਔਰ ਹੁਣ ਆ ਜਾਓ ਕਾਂਸਟੇਬਲ ਦੇ ਉੱਤੇ, ਜਿਹੜੀ Amandeep Kaur ਨੂੰ ਕਿਹਾ ਜਾ ਰਿਹਾ ਸੀ ਕਿ ਭਾਈ ਇਹਦੀ ਬਹੁਤ ਵੱਡੀ ਛਾਣਬੀਣ ਹੋਣੀ ਹੈ, ਉਹਦੇ ਉੱਤੇ ਵੀ ਸਰਕਾਰ ਦੇ ਉੱਤੇ ਸਵਾਲ ਉੱਠ ਖੜੇ ਨੇ, ਕਿਉਂਕਿ ਮਾਮਲਾ ਇੱਥੋਂ ਤੱਕ ਪਹੁੰਚ ਗਿਆ ਕਿ ਉਹਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ। ਕਹਿੰਦੇ ਜੀ ਇਹਦੇ ਤਾਂ ਪਥਰੀ ਦਾ ਦਰਦ ਉੱਠ ਖੜਿਆ, ਔਰ ਉਸ ਤੋਂ ਬਾਅਦ ਇੱਕ ਜਾਂਚ ਸ਼ੁਰੂ ਹੁੰਦੀ ਹੈ ਡਾਕਟਰਾਂ ਦੀ, ਔਰ ਉਸ ਤੋਂ ਬਾਅਦ ਵੱਡੇ ਵੱਡੇ ਸਵਾਲ ਵੀ ਹੁੰਦੇ ਨੇ ਕਿ ਇਹਨੂੰ ਏਮਸ ਹਸਪਤਾਲ ਦੇ ਵਿੱਚ ਦਾਖਲ ਹੋਣ ਦੀ ਲੋੜ ਕੀ ਪੈ ਗਈ ਹੈ, ਕਿਉਂਕਿ ਆਮ ਤੌਰ ਤੇ ਵੇਖਿਆ ਜਾਵੇ ਆਮ ਖਾਸ ਕੈਦੀਆਂ ਨੂੰ ਪੁਲਿਸ ਜਾਂ ਫਿਰ ਪ੍ਰਸ਼ਾਸਨ ਜਾਂ ਸਾਡੀ ਸਰਕਾਰ, ਯਾਨੀ ਕਿਸੇ ਆਮ ਕੈਦੀ ਨੂੰ ਇੱਕ ਆਮ ਜਿਹੇ ਹਸਪੀਟਲ ਦੇ ਵਿੱਚ ਲੈ ਕੇ ਜਾਂਦੀ ਹੈ, ਨਾ ਕਿ ਕੋਈ ਏਸੀ ਵਾਲਾ ਕਮਰਾ, ਨਾ ਕਿ ਕੋਈ ਏਮਸ ਹਸਪਤਾਲ, ਨਾ ਕਿ ਕੋਈ ਪ੍ਰਾਈਵੇਟ ਦੇ ਵਿੱਚ। ਤਾਂ ਹੁਣ ਇਹਦੇ ਉੱਤੇ ਬਹੁਤ ਵੱਡਾ ਸਵਾਲ ਖੜਾ ਹੋ ਗਿਆ। ਔਰ ਦੂਜੇ ਪਾਸੇ ਵਿਜੀਲੈਂਸ ਦੇ ਉੱਤੇ ਵੀ ਸਵਾਲ ਤਾਂ ਖੜੇ ਹੋਣ ਲੱਗ ਗਏ ਨੇ। ਅਸੀਂ ਨਹੀਂ ਕਰਦੇ, ਪੰਜਾਬ ਦੀ ਜਨਤਾ ਕਹਿਣ ਲੱਗ ਗਈ ਹੈ। ਕਹਿੰਦੇ ਭਾਈ ਵਿਜੀਲੈਂਸ ਆ ਜਿਹੜੀ ਉਹ ਪਿੱਛੇ ਹਟਦੀ ਨਜ਼ਰ ਆ ਰਹੀ ਹੈ, ਹੱਥ ਖੜੇ ਕਰ ਲਏ ਨੇ। ਕਿਤੇ ਨਾ ਕਿਤੇ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਸ਼ੱਕ ਚੱਲ ਰਿਹਾ ਜਿਹੜਾ ਕਿ ਵੱਡੇ ਪੱਧਰ ਤੇ ਚੱਲ ਰਿਹਾ।
ਕਹਿੰਦੇ ਸਰਕਾਰ Amandeep Kaur ਨੂੰ ਖੁਦ ਆਪ ਟਰੀਟ ਕਰ ਰਹੀ ਹੈ। ਵਿਜੀਲੈਂਸ ਦੇ ਉੱਤੇ ਵੀ ਸਵਾਲ ਖੜੇ ਕਰ ਲਏ ਲੋਕਾਂ ਨੇ, ਜਿਨ੍ਹਾਂ ਦੇ ਉੱਤੇ ਬਹੁਤ ਸਾਰਾ ਭਰੋਸਾ ਕਰਦੀ ਹੈ ਸਾਡੀ ਜਨਤਾ, ਉਹਨਾਂ ਦੇ ਉੱਤੇ ਵੀ ਸ਼ੱਕ ਦੀ ਸੂਈ ਘੁੰਮ ਚੁੱਕੀ ਹੈ, ਕਿਉਂਕਿ ਵਿਜੀਲੈਂਸ ਨੇ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਇਹ ਗੱਲ ਕਹਿ ਦਿੱਤੀ ਕੋਰਟ ਦੇ ਵਿੱਚ ਕਿ ਸਾਨੂੰ ਇਹਦੀ ਹਲੇ ਕੋਈ ਵੀ ਰਿਮਾਂਡ ਲੈਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਤਾਂ ਹੁਣ ਤੁਸੀਂ ਦੱਸੋ ਵੀ ਪੰਜਾਬ ਦੀ ਜਨਤਾ ਗਲਤ ਹੈ ਜਾਂ ਫਿਰ ਇੱਥੇ ਸਰਕਾਰ ਗਲਤ ਹੈ ਜਾਂ ਪ੍ਰਸ਼ਾਸਨ ਗਲਤ ਹੈ? ਕਿਉਂਕਿ ਉਹਨੂੰ VIP treatment ਤਾਂ ਦਿੱਤਾ ਜਾ ਰਿਹਾ, ਇਹਦੇ ਵਿੱਚ ਨਹੀਂ ਕੋਈ ਸ਼ੱਕ। ਔਰ ਲੋਕ ਤਾਂ ਇਹ ਵੀ ਕਹਿ ਰਹੇ, ਕਹਿੰਦੇ ਹੁਣ ਇਹ ਬੜੀ ਜਲਦੀ ਘਰੇ ਵੀ ਪਹੁੰਚ ਜਾਣੀ ਹੈ। ਜਿਵੇਂ ਕਿ ਕਹਿੰਦੇ ਹੁਣ Amandeep Kaur ਜਿਹੜੀ ਪ੍ਰਾਪਰਟੀ ਨੂੰ ਲੈ ਕੇ ਇਹ ਮਾਮਲਾ ਖੜਾ ਹੋਇਆ, ਕਹਿੰਦੇ ਹੁਣ ਇਹਦੀ ਪ੍ਰਾਪਰਟੀ ਜਿਹੜੀ ਕੀਤੀ ਹੈ ਜ਼ਬਤ, ਉਹ ਬਿਲਕੁਲ ਨਜਾਇਜ਼, ਕਹਿੰਦੇ ਡਰਾਮਾ ਬਣਾ ਦਿੱਤਾ ਹੈ। ਦੂਜੇ ਪਾਸੇ ਆ ਜਾਓ, ਜਿਹੜੀ ਕਹਿੰਦੇ ਅਸੀਂ ਫਰੀਜ਼ ਕਰ ਦਿੱਤੀ ਹੈ ਕੋਠੀ, ਢਾਈ ਕਿਉਂ ਨਹੀਂ? ਇਹਦੇ ਵਿੱਚ ਵੀ ਬਹੁਤ ਵੱਡਾ ਰਾਜ ਛੁਪਿਆ। ਕਹਿੰਦੇ ਵੀ ਇਹ ਜਿਹੜਾ ਘਰ ਆ Amandeep Kaur ਦਾ, ਇਹਦੇ ਉੱਤੇ ਲੋਨ ਚੱਲ ਰਿਹਾ ਔਰ ਲੋਨ ਵਾਲੇ ਘਰ ਦੇ ਉੱਤੇ ਬੁਲਡੋਜ਼ਰ ਨਹੀਂ ਚੱਲ ਸਕਦਾ, ਇਹ ਸੰਵਿਧਾਨ ਮੁਤਾਬਕ ਕਿਹਾ ਜਾ ਰਿਹਾ। ਔਰ ਦੂਜੇ ਪਾਸੇ ਲੀਗਲ ਤੌਰ ਦੇ ਉੱਤੇ ਕਹਿੰਦੇ ਬਸ ਕੱਲਾ ਫਰੀਜ਼ ਕਰ ਸਕਦੇ ਆ। ਭਗਵੰਤ ਮਾਨ ਨੂੰ ਪੰਜਾਬ ਦੇ ਲੋਕ ਕਹਿ ਰਹੇ ਨੇ, ਵਕੀਲ ਵੀ ਬਹੁਤ ਸਾਰੇ ਸਾਹਮਣੇ ਆ ਰਹੇ ਨੇ, ਕਹਿੰਦੇ ਆਪਣੀ ਇੱਜ਼ਤ ਬਚਾਉਣ ਦੇ ਲਈ ਉਹਨੇ ਫਰੀਜ਼ ਕਰ ਦਿੱਤੀ, ਉਹਦੇ ਤੇ ਪੋਸਟਰ ਬੈਨਰ ਚਿਪਕਾ ਦਿੱਤੇ ਗਏ, ਪੁਲਿਸ ਨੂੰ ਮੀਡੀਆ ਲਿਜਾ ਕੇ ਯਾਨੀ ਦਿਖਾਇਆ ਵੀ ਗਿਆ। ਤਾਂ ਹੁਣ ਦੇਖੋ ਪੰਜਾਬ ਦੇ ਵਿੱਚ ਕੀ ਕੁਝ ਹੋ ਰਿਹਾ। ਇੱਕ ਪਾਸੇ ਦਿੱਲੀ ਵਾਲਾ ਮੁੱਖ ਮੰਤਰੀ ਆਪਣੀ ਭਾਸ਼ਾ ਨੂੰ ਸਾਡੇ ਪੰਜਾਬ ਦੇ ਵਿੱਚ ਥੋਪਣ ਜਾ ਰਿਹਾ ਸੀ ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਨੇ ਵਿਰੋਧ ਕੀਤਾ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਭਲਕ ਲੱਗ ਚੁੱਕੀ ਹੈ ਕਿ ਅਰਵਿੰਦ ਕੇਜਰੀਵਾਲ ਸਭ ਤੋਂ ਵੱਡਾ ਦੁਸ਼ਮਣ ਸਾਬਤ ਹੋਣਾ ਜੇਕਰ ਪੰਜਾਬ ਦੇ ਵਿੱਚੋਂ ਇਹਦੀ ਸੱਤਾ ਜਾਂਦੀ ਹੈ। ਉਹਦੇ ਵਿੱਚ ਅਰਵਿੰਦ ਕੇਜਰੀਵਾਲ ਦਾ ਬਹੁਤ ਵੱਡਾ ਹੱਥ ਹੈ, ਕਿਉਂਕਿ ਡੱਲੇਵਾਲ ਤੇ ਜਿਸ ਦਿਨ ਅੱਧੀ ਰਾਤ ਨੂੰ 250 ਪੁਲਿਸ ਦਾ ਬੰਦਾ ਚੱਕ ਕੇ ਲੈ ਜਾਂਦਾ, ਉਹ ਵੀ ਅਰਵਿੰਦ ਕੇਜਰੀਵਾਲ ਦੀ ਚਾਲ ਸੀ ਕਿ ਲੋਕ ਪੰਜਾਬ ਦੇ ਵਿਰੁੱਧ ਹੋ ਜਾਣਗੇ, ਕਿਸਾਨ ਵੀ ਹੋ ਜਾਣਗੇ, ਬਹੁਤ ਸਾਰੀਆਂ ਧਿਰਾਂ ਹੋ ਜਾਣਗੀਆਂ। ਤਾਂ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੀ ਸਮਝ ਲੱਗ ਗਈ ਹੈ, ਕਿਤੇ ਨਾ ਕਿਤੇ ਮੁੱਖ ਮੰਤਰੀ ਵੀ ਸਮਝ ਗਏ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।